ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਬਠਿੰਡਾ ਰੋਡ ਬਾਈਪਾਸ ਤੇ ਅੱਜ ਦੁਪਹਿਰ ਕਰੀਬ ਦੋ ਵਜੇ ਹੋਏ ਦਰਦਨਾਕ ਹਾਦਸੇ ਵਿੱਚ ਸਕੂਟਰੀ ਸਵਾਰ ਦੋ ਲੜਕੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਪਿੰਡ ਥਾਂਦੇਵਾਲਾ ਅਤੇ ਪਿੰਡ ਰੂੜਿਆਂਵਾਲੀ ਦੀਆਂ ਰਹਿਣ ਵਾਲੀਆਂ ਇਹ ਲੜਕੀਆਂ ਸੈਂਟ ਸਹਾਰਾ ਗਰੁੱਪ ਦੇ ਮਾਨਵਤਾ ਫਾਊਂਡੇਸ਼ਨ ਦੇ ਹੋਮ ਕੇਅਰ ਸੈਂਟਰ ਦੇ ਵਿੱਚ ਨਰਸਿੰਗ ਦਾ ਕੋਰਸ ਕਰ ਰਹੀਆਂ ਸਨ। ਇਹ ਲੜਕੀਆਂ ਸਰਕਾਰੀ ਹਸਪਤਾਲ ਵਿੱਚ ਇੰਟਰਨਸ਼ਿਪ ਤੋਂ ਬਾਅਦ ਛੁੱਟੀ ਹੋਣ ਤੇ ਵਾਪਸ ਜਾ ਰਹੀਆਂ ਸਨ। ਮਲੋਟ ਬਠਿੰਡਾ ਰੋਡ ਬਾਈਪਾਸ ਤੇ ਤੇਲ ਵਾਲੇ ਕੈਂਟਰ ਨੇ ਇਹਨਾਂ ਨੂੰ ਆਪਣੇ ਲਪੇਟ ਵਿੱਚ ਲੈ ਲਿਆ। ਮ੍ਰਿਤਕ ਲੜਕੀਆਂ ਦੀ ਪਹਿਚਾਣ ਪਿੰਡ ਥਾਂਦੇਵਾਲਾ ਵਾਸੀ ਬਾਈ ਸਾਲਾ ਰੇਨੂ ਪੁੱਤਰੀ ਬਲਵਿੰਦਰ ਸਿੰਘ ਅਤੇ ਪਿੰਡ ਰੂੜਿਆਂਵਾਲੀ ਅਠਾਈ ਸਾਲਾ ਰਾਜਵੀਰ ਕੌਰ ਪੁੱਤਰੀ ਕਿੱਕਰ ਸਿੰਘ ਵਜੋਂ ਹੋਈ ਹੈ। ਰਾਜਵੀਰ ਕੌਰ ਮੈਰਿਡ ਸੀ ਤੇ ਉਸਦੇ ਦੋ ਬੱਚੇ ਵੀ ਹਨ। ਦੱਸਦੇ ਹਨ ਕਿ ਜਿਸ ਜਗ੍ਹਾ ਤੇ ਹਾਦਸਾ ਹੋਇਆ, ਉਸ ਜਗ੍ਹਾ ਤੇ ਸੜਕ ਕਾਫੀ ਖਸਤਾ ਹਾਲਤ ਸੀ। ਫਿਲਹਾਲ ਸੜਕ ਸੁਰੱਖਿਆ ਫੋਰਸ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ।
ਸੀਰ ਸਿੰਘ ਹੈ ਜੀ।
ਅ ਵੀਰੇ, ਜਦੋਂ ਹਾਦਸਾ ਹੋਇਆ ਤੁਸੀਂ ਸੀਗੇ ਇੱਥੇ?
ਹਾਂਜੀ, ਕੋਲੇ ਸੀ ਅਸੀਂ।
ਇਹ ਕਿੰਨੇ ਜਾਣੇ ਸੀ ਸਕੂਟਰੀ ਤੇ?
ਦੋ ਜਣੇ ਜੀ।
ਅ, ਕੁੜੀਆਂ ਕਿ ਮੁੰਡੇ?
ਦੋਨੇ ਕੁੜੀਆਂ ਜੀ।
ਕੀ ਕੁਝ ਲੱਗਦਾ, ਮਤਲਬ ਮੈਰਿਡ ਸੀ, ਅਨਮੈਰਿਡ ਸੀ, ਕਿੰਨੀ ਕੁ ਉਮਰ ਦੀਆਂ ਸੀ?
ਇੱਕ ਤਾਂ ਲੱਗਦਾ ਜੀ ਮੈਰਿਡ ਹੋਊਗੀ, ਕਿਉਂਕਿ ਉਹਦੇ ਥੋੜਾ ਚੂੜਾ ਪਾਇਆ ਹੋਇਆ ਸੀ।
ਅੱਛਾ ਜੀ।
ਠੀਕ ਹੈ ਜੀ, ਇੱਥੇ ਆ ਸੜਕ ਇੰਨੀ ਖਰਾਬ ਹੋਣੇ ਕਰਕੇ ਉਹਨਾਂ ਦੀ ਸਕੂਟਰੀ ਤਿਲਕੀ ਤੇ ਇੱਕੋ ਦਮ ਇਹਦੇ ਥੱਲੇ ਆ ਗਈਆਂ, ਦੋਨਾਂ ਦਾ ਬ੍ਰੇਨ ਜਮਾ ਬਾਹਰ ਨਿਕਲਿਆ।
ਅੱਛਾ ਜੀ। ਸਿਰ ਹੀ ਫਿਸ ਗਏ।
ਹਾਂਜੀ।
ਇੱਕ ਮਿੰਟ ਬਾਈ ਜੀ, ਕੀ ਨਾਂ ਤੁਹਾਡਾ?
ਰਾਜਵੀਰ।
ਵੀਰੇ, ਦੇਖਿਆ ਹਾਦਸਾ ਹੁੰਦਾ?
ਮੈਂ ਤਾਂ ਇਹ ਜੀ ਆਏ ਹੀ ਹੈ, ਜਦੋਂ ਇਹ ਹਾਦਸਾ ਹੋਇਆ ਨਾ, ਉਹ ਤੋਂ ਉਦੋਂ ਬਾਅਦ ਮੈਂ ਮੈਨੂੰ ਪਤਾ ਲੱਗਿਆ, ਫਿਰ ਮੈਂ ਵੇਖਿਆ ਆ ਕੇ। ਫਿਰ
ਤੇ ਵੀਰੇ, ਕੀ ਕੁੜੀਆਂ ਕੌਣ ਸੀ, ਪਤਾ ਲੱਗਿਆ?
ਸਰਕਾਰ ਦੇ ਹਸਪਤਾਲ 'ਚ ਡਿਊਟੀ ਕਰਦੀਆਂ ਸੀ, ਸਿੱਖਦੀਆਂ ਸੀ, ਨਰਸ ਦਾ ਕੰਮ ਸਿੱਖਦੀਆਂ।
ਅੱਛਾ, ਕੁੜੀਆਂ ਸਰਕਾਰੀ ਹਸਪਤਾਲ 'ਚ ਸਿੱਖਦੀਆਂ ਸੀ?
ਸਿੱਖਦੀਆਂ ਸੀਗੀਆਂ।
ਤੇ ਹਾਂ, ਇਹ ਸੜਕ ਟੁੱਟੀ ਤੇ ਕਰਕੇ ਵਾਪਰਿਆ?
ਹਾਂਜੀ ਹਾਂਜੀ।
ਦੋਨੇ ਡਿੱਗ ਪਈਆਂ?
ਦੋਨੋਂ ਡਿੱਗ ਪਈਆਂ, ਉੱਤੋਂ ਦੀ ਜੀ ਗੱਡੀ ਚੜ ਗਈ।
ਸਿਰ ਫਿਸ ਗਏ ਕੁੜੀਆਂ?
ਹਾਂ, ਦੋਨੋਂ ਦੇ ਸਿਰ।
ਸਿਰ ਨਾ।
ਔਰ ਕੀ ਲੱਗਦੇ ਸੀ ਤੁਹਾਡੇ ਜਿਨ੍ਹਾਂ ਦੀ ਡੈਥ ਹੋਈ ਹੈ?
ਉਹ ਜੀ ਮੇਰੀ ਪਤਨੀ ਸੀਗੇ ਜੀ।
ਕੀ ਨਾਮ ਕੀ ਸੀ?
ਰਾਜਵੀਰ ਕੌਰ ਜੀ।
ਹੋਇਆ ਕੀ ਹੈਗਾ ਜੀ?
ਬਸ ਜੀ ਉਹ ਟਰੱਕ ਸੀਗਾ ਜੀ ਕੋਈ ਤੇਲ ਵਾਲਾ ਟੈਂਕਰ, ਤੇ ਉਹ ਕੁਚਲਤਾ ਸਕੂਟਰੀ ਨੂੰ ਉਹਨੂੰ।
ਤੇ ਕੋਰਸ ਕਾਹਦਾ ਕਰਦੇ ਸੀ?
ਏਐਨਐਮ ਦਾ ਕੋਰਸ ਕਰਦੇ।
ਤੇ ਘਰ ਚੱਲੇ ਜਾਂ ਕਿਤੇ?
ਹਾਂ, ਘਰ ਚੱਲੇ ਸੀਗੇ ਜੀ ਛੁੱਟੀ ਹੋਣ ਤੋਂ ਬਾਅਦ।
ਕਿੰਨੇ ਕੁ ਵਜੇ ਦੀ ਗੱਲ ਕੋਈ ਪਤਾ ਲੱਗੀ?
ਆ ਮੈਨੂੰ ਤਾਂ ਬਾਅਦ ਚ ਫੋਨ ਆਇਆ ਜੀ, ਦੋ ਕੁ ਵਜੇ ਦੇ ਕਰੀਬ।
ਕਿੰਨੇ ਬੱਚੇ ਹੈਗੇ ਆ ਵੀਰ ਜੀ ਔਰ
ਕਿੰਨੀ ਕੁ ਉਮਰ ਸੀ ਰਾਜਵੀਰ ਦੀ?
ਉਹਨਾਂ ਦੀ ਉਮਰ ਹੋਊਗੀ ਅਠਾਈ ਕੁ ਸਾਲ ਹੋਊਗੀ।
ਬੱਚੇ ਕਿੰਨੇ?
ਬੱਚੇ ਦੋ ਆ ਜੀ, ਇੱਕ ਮੁੰਡਾ।
ਕੀ ਮੰਗ ਕੀ ਕਰਦੇ ਹੋ?
ਬਸ ਇਹ ਇਨਸਾਫ ਮਿਲਣਾ ਚਾਹੀਦਾ ਜੀ ਸਾਨੂੰ।
ਤੋਂ ਇੱਕ ਲੜਕੀ ਰਾਜਵੀਰ ਕੌਰ ਹੈ ਤੇ ਇੱਕ ਕੁੜੀ ਹੋਰ ਹੈ ਇੱਥੋਂ ਲਾਗੇ ਕੋਈ ਥਾਂਦੇ ਵਾਲੇ ਪਿੰਡ ਦੀ ਹੈ। ਇਹ ਇੱਥੋਂ ਹਸਪਤਾਲ ਦੇ ਵਿੱਚੋਂ ਕੋਈ ਕੋਰਸ ਵਗੈਰਾ ਕਰਦੀਆਂ, ਕਿ ਉਹ ਗਰੀਬ ਆਦਮੀ ਹੈ, ਉਹ ਕੋਰਸ ਵਗੈਰਾ ਕਰਦੀਆਂ। ਇਹ ਇੱਥੋਂ ਵਾਪਸ ਜਾ ਰਹੀਆਂ ਸੀਗੀਆਂ ਤੇ ਕੱਸੀ ਦੇ ਲਾਗੇ ਇੱਕ ਹਸਪਤਾਲ ਦੇ ਨਜ਼ਦੀਕ ਇੱਕ ਟਰੱਕ ਨੇ ਫੇਟ ਮਾਰੀ ਹੈ ਜੀ। ਮੌਕੇ ਤੇ ਬਹੁਤ ਤਕੜਾ ਐਕਸੀਡੈਂਟ ਹੋਇਆ, ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਹੈ।
ਕਿਹੜੇ ਰੋਡ ਤੇ ਹੋਇਆ ਐਕਸੀਡੈਂਟ?
ਇਹ ਜੀ ਆਪਣਾ ਇਧਰੋਂ ਕੱਸੀ ਦੇ ਨਾਲ ਨਾਲ ਬੱਸ ਅੱਡੇ ਨੂੰ ਜਾ ਰਿਹਾ ਸਾਈਡ ਤੇ ਜੀ।
ਮਲੋਟ ਬਠਿੰਡਾ ਰੋਡ?
ਅ, ਹਾਂਜੀ, ਮਲੋਟ ਤੋਂ ਬਠਿੰਡਾ ਰੋਡ ਨੂੰ ਜਾ ਰਹੀ ਹੈ ਇਹ ਲੋਕਲ ਸੜਕ ਆ ਜੀ। ਉਹਦੇ ਤੇ ਇੱਕ ਆ ਰਿਹਾ ਸੀ ਟੈਂਕਰ ਜੀ, ਤੇਲ ਜੀ ਵਾਲਾ ਟੈਂਕਰ ਜਾ, ਉਹਨੇ ਮੌਕੇ ਦੇ ਉੱਤੇ ਜੀ ਉਹ ਕੁੜੀਆਂ ਨੂੰ ਕੁਲਚਤਾ ਜੀ, ਮੌਕੇ ਤੇ ਮੌਤ ਹੋ ਗਈ ਜੀ ਉਹਨਾਂ ਦੀ।
ਕੀ ਮੰਗ ਕੀ ਕਰਦੇ?
ਮੰਗ ਹੈ ਜੀ ਸਾਨੂੰ ਸਹੀ ਇਨਸਾਫ ਮਿਲਣਾ ਚਾਹੀਦਾ, ਸਖਤ ਤੋਂ ਸਖਤ ਜਿਹੜੀ ਕਾਰਵਾਈ ਟਰੱਕ ਵਾਲੇ ਤੇ ਹੋਣੀ ਚਾਹੀਦੀ ਹੈ।
ਅਸੀਂ ਇਹ ਮੰਗ ਕਰਦੇ ਹਾਂ, ਮਤਲਬ ਕਿ ਦੋ ਲੜਕੀਆਂ ਦੀ ਮੌਤ ਹੋ ਗਈ ਆ ਤੇ ਅੱਜ ਬਹੁਤ ਵੱਡਾ ਸਾਡੇ ਨਾਲ ਇਹ।
ਇਹ ਸ਼ਾਦੀशुदा ਸੀ ਇਹ ਲੜਕੀਆਂ ਦੋਨੋਂ?
ਨਹੀਂ, ਇੱਕ ਤਾਂ ਇੱਕ ਦੇ ਦੋ ਬੱਚੇ ਆ ਜੀ, ਮੇਰੇ ਪਿੰਡ ਤੋਂ ਰਾਜਵੀਰ ਕੌਰ ਕੁੜੀ ਹੈ ਜੀ, ਉਹਦੇ ਇੱਕ ਪੰਜ ਸਾਲ ਦਾ ਬੱਚਾ ਜੀ, ਇੱਕ ਦਸ ਕੁ ਸਾਲ ਦਾ ਜੀ। ਤੇ ਗਰੀਬ ਪਰਿਵਾਰ ਆ ਜੀ, ਇੱਥੇ ਆਪਦਾ ਪੇਟ ਵਾਸਤੇ ਕੋਈ ਰੁਜ਼ਗਾਰ ਪੜ੍ਹੀਆਂ ਸੀਗੀਆਂ ਤੇ ਕੋਈ ਇੱਥੇ ਜੀਐਨਐਮ ਵਗੈਰਾ ਕੋਰਸ ਸਰਕਾਰੀ ਹਸਪਤਾਲ ਦੇ ਵਿੱਚ ਕਰਦੀਆਂ ਸੀਗੀਆਂ, ਉਹਦੇ ਸਬੰਧ ਦੇ ਵਿੱਚ ਇੱਥੋਂ ਵਾਪਸ ਜਾ ਰਹੀਆਂ ਸੀਗੀਆਂ। ਤੇ ਅਸੀਂ ਤਾਂ ਮੰਗ ਇਹ ਕਰਦੇ ਹਾਂ, ਅਸੀਂ ਸਾਰਾ ਪਾ ਸਾਡਾ ਬੰਦੇ ਖੜੇ ਆ ਜੀ, ਪਰਿਵਾਰ ਖੜਾ, ਸਖਤ ਤੋਂ ਸਖਤ ਟਰੱਕ ਵਾਲੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਮਤਲਬ ਕਿ ਉਹਨੇ ਮੌਕੇ ਤੇ ਤੁਹਾਨੂੰ ਪਤਾ ਹੀ ਆਪ ਨੂੰ, ਤੁਸੀਂ ਮੌਕੇ ਤੇ ਪਹੁੰਚੇ ਆ ਜੀ ਤੇ ਸਮਾਂ ਵੇਖਿਆ, ਤੇ ਤੁਹਾਨੂੰ ਬੇਨਤੀ ਹੱਥ ਬੰਨ੍ਹ ਕੇ ਸਾਡੀ ਸਖਤ ਸਖਤ ਕਾਰਵਾਈ ਕਰਵਾਈ ਜਾਵੇ।